ਇਹ ਵੀ ਤੁਰਦਾ ਪਰ ਦੂਏ ਦੀ ਛਾਲ ਆਇਆ ਮਾਰਦਾ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਵਾਗਤ ਹੈ ਨਵੇਂ ਵਲੌਗ 'ਚ।
ਜੱਗੂ ਆ ਕਿਆ ਇਹਦਾ ਸਿਸਟਮ?
ਤੇ ਅੱਜ ਬਾਈ ਐਤਵਾਰ ਤੇ ਜੀ ਘਰੇ ਤੇ ਅੱਜ ਤੇ ਮੋਟਰ ਪਰ ਆਏ ਤੇ ਬਾਈ ਕਾਲਾ ਬਾਈ ਵੀ ਆਇਆ ਹੋਇਆ, ਰੇਹ ਲੱਗੇ ਹੋਏ ਆ ਪਾਉਣ ਬਾਈ ਨੇ ਅੰਬ ਵਾਲੀ ਮੋਟਰ ਤੇ। ਇੱਧਰ ਆਪਣਾ ਗੰਨਾ ਆ ਨਾਲ ਵਾਲੇ ਖੇਤਾਂ 'ਚ। ਤੇ ਆ ਟਰੈਕਟਰ ਆਪਣੇ ਕੋਲ ਜਿਹੜਾ ਪਹਿਲਾਂ ਲਿਆਂਦਾ ਸੀਗਾ ਆਪਾਂ ਨੇ, ਘਰੇ ਲਿਆਂਦਾ ਹੋਇਆ ਬਾਈ ਟਰੈਕਟਰ, ਖੇਤ ਖੂਤ 'ਚ ਬਾਉਣੇ ਤੇ ਇੱਕ ਜਨਰੇਟਰ ਤੇ ਲਾਉਣਾ ਤਾਂ ਥੋੜਾ ਜਿਹਾ ਥੋਂ ਭਰਨਾ ਤਾਂ ਤਾਂ ਕਰਕੇ ਅੱਜ ਲੈ ਕੇ ਆਏ ਤੇ। ਕਾਲੇ ਵੀਰ ਨੂੰ ਮਿਲੋ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਠੀਕ ਆ ਬਾਈ?
ਹੋਰ ਵਧੀਆ ਜੱਗੂ?
ਠੀਕ ਆ।
ਜੱਗੂ ਬਾਈ ਜਿਹੜਾ ਵੀ ਟਰੈਕਟਰ ਲਿਆਉਂਦਾ ਹੁਣ ਵਧੀਆ ਵਧੀਆ ਟਰੈਕਟਰ ਲਿਆਉਂਦਾ। ਹੁਣ ਥੋੜਾ ਜਿਹਾ ਪਹਿਲਾਂ ਇਹ ਜ਼ਿਆਦਾ ਪੁਰਾਣਾ ਵਾ, ਹੋਰ ਨੀਵੇਂ ਮਾਡਲ ਵਾ, ਹੁਣ ਉੱਚੇ ਮਾਡਲਾਂ ਪਰ ਆ ਗਿਆ। ਪਰ ਵਿਕਦੇ ਹੀ ਜੱਗੂ ਹੁਣ ਉੱਚੇ ਮਾਡਲ ਆ, ਹਨਾ?
ਹਾਂ ਕਾਲੇ ਵੀਰ, ਕਾਲੇ ਵੀਰੇ ਹਰੇਕ ਆ, ਜਾਣੀ ਕਿ ਅੱਜ ਕੱਲ ਜਿਹੜਾ ਤਿੰਨ ਚਾਰ ਕਿੱਲੇ ਵਾਲਾ ਜ਼ਿਮੀਂਦਾਰ ਹੈ ਉਹ ਵੀ ਚਾਹੁੰਦਾ ਵੀ ਮੈਂ ਟਰੈਕਟਰ ਚੰਗਾ ਲਵਾਂ।
ਹਾਂ, ਵਧੀਆ ਲਵਾਂ ਟਰੈਕਟਰ, ਸਹੀ ਗੱਲ ਹੈ।
ਠੀਕ ਆ, ਜਾਣੀ ਕਿ ਥੋੜਾ ਜਿਹਾ ਚਾਹੇ ਤਾਂ ਮਾੜਾ ਮੋਟਾ ਰੀਸੋ ਰੀਸ ਲਾ ਲੈ, ਦੇਖੋ ਦੇਖ ਲਾ ਲੈ, ਤੇ ਚਾਹੇ ਮਨ ਕੀ ਕਾਲੇ ਲੋਕ ਹੈ ਵੀ ਮੈਂ ਬੱਚੇ ਬੁੱਚੇ ਬਾਹਰ ਚਲੇ ਗਏ, ਨਹੀਂ ਕਿ ਲੋਕ ਅੱਜ ਕੱਲ ਕਹਿ ਲੈਣੇ ਵੀ ਟਰੈਕਟਰ ਵਧੀਆ ਲੈਣਾ।
ਹਾਂ, ਹੂੰ ਹੂੰ ਸਹੀ ਗੱਲ ਹੈ।
ਹਾਂ, ਜਾਣੀ ਕਿ ਟਰੈਕਟਰ ਕਾਲੇ ਸਾਰੇ ਵਿਕਦੇ, ਟਰੈਕਟਰ ਲੱਖ ਵਾਲਾ ਵੀ ਵਿਕਦਾ ਵੀਰੇ, ਟਰੈਕਟਰ ਪੰਜ ਲੱਖ ਵਾਲਾ, ਟਰੈਕਟਰ ਦਸ ਲੱਖ ਵਾਲਾ ਵੀ ਵਿਕਦਾ।
ਹਾਂ, ਸਹੀ ਗੱਲ ਹੈ।
ਹਾਂ, ਹਰੇਕ ਤਰ੍ਹਾਂ ਦਾ ਗਾਹਕ ਹੈ ਟਰੈਕਟਰ ਦਾ।
ਇਹ ਹੈਗਾ ਹੈਗਾ ਹੈਗਾ।
ਹਾਂ, ਤੇ ਬਾਈ ਰੇਹ ਲੱਗੇ ਪਾਉਣ ਹੈ।
ਹੂੰ, ਰੇਹ ਪਾਉਣ ਲੱਗੇ ਮੈਂ ਜੱਗੂ, ਮੈਂ ਕਿਹਾ ਚੱਲ ਇੱਥੇ ਨੇੜੇ ਆ ਗਿਆ, ਆ ਬੂਟੇ ਪੱਟ ਹੋਏ ਆ।
ਠੀਕ ਆ, ਇਹਦਾ ਬਾਈ ਬਹੁਤ ਵਧੀਆ ਕੰਮ ਹੋ ਗਿਆ।
ਹਾਂ, ਹਨੇਰਾ ਜਿਹਾ ਹੋਇਆ ਵਾ ਤਾਂ ਬਹੁਤ।
ਬੂਟੇ ਬਹੁਤ, ਮੈਂ ਕਹਿੰਦਾ ਕਾਲੇ ਬੂਟੇ ਇਹ ਛੇਵੇਂ ਸਾਲ ਚ ਤੇ ਬੂਟੇ ਬਹੁਤ ਦੇਰ ਦੇ ਖੜੇ ਆ ਇਹ।
ਹਾਂ, ਬੂਟੇ ਵਧੀਆ ਦੇ ਹੋਏ ਵੇ।
ਆ ਗੰਨਾ ਨਾਲ ਨਾਲ ਜਮਾ ਹੀ ਮਾੜਾ ਹੀ ਤਾਂ ਆ ਦੇਖੀ ਹੁਣ ਦਸ ਦਿਨ ਚ ਗੰਨੇ ਨੇ ਬਰਾਬਰ ਰਲ ਜਾਣਾ ਹੈ।
ਹਾਂ, ਉੱਪਰ ਹੋ ਜਾਣਾ, ਹੋ ਜਾਣਾ, ਸਹੀ ਗੱਲ ਹੈ।
ਪਹਿਲੇ ਕਾਲੇ ਪਹਿਲੇ ਦੂਏ ਸਾਲ ਤਾਂ ਕੁਛ ਨਹੀਂ ਕਰਦੇ ਇਹ, ਤੀਏ ਸਾਲ ਤਾਂ ਜਾ ਕੇ ਫਿਰ ਨਾਲ ਨਾਲ ਬਹੁਤ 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 ਦੂਰ ਤੱਕ ਮਾਰ ਕਰਦੇ ਆ।
ਹੂੰ, ਸ਼ੋਰੇ ਫੇਰ ਤਾਂ ਕੁਝ ਵੀ ਨਹੀਂ ਹੁੰਦਾ, ਕੱਖ ਕੰਡਾ ਵੀ ਨਹੀਂ ਹੁੰਦਾ ਵਿੱਚ ਉੱਕਣਾ। ਸਹੀ ਗੱਲ ਹੈ।
ਆਪਾਂ ਕਹਿ ਦਿੰਦੇ ਵੀ ਦਸ, ਮਤਲਬ ਕਿ ਦਸ ਫੁੱਟ ਛੱਡ ਕੇ ਲੈ, ਮਾਰ ਇਹ ਵੀਹ ਫੁੱਟ ਤੱਕ ਕਰਦੇ ਆ ਹੈ ਬਾਈ।
ਵੀਹ ਤੱਕ ਮਾਰ ਕਰਦੇ ਹੀ ਕਰਦੇ ਪੱਤੇ ਬਹੁਤ ਦੂਰ ਤੱਕ ਗਿਰ ਜਾਂਦੇ ਆ, ਸ਼ੋਰਾ ਤਾਂ ਹੁੰਦਾ ਹੀ ਹੈ, ਇਹ ਤਾਂ ਗੱਲ ਹੈਗਾ।
ਪੱਤੇ ਪੁੱਤੇ ਬਹੁਤ ਗੇਰਦੇ ਨੇ। ਹੂੰ, ਬਿਲਕੁਲ ਬਾਈ ਬਿਲਕੁਲ।
ਜੱਗੂ ਵਧੀਆ ਟਰੈਕਟਰ ਲਿਆਇਆ ਇਹ ਬਾਈ, ਐਨ ਘੈਂਟ ਆ।
ਹੋਰ ਦੇਖਦਾ ਕਾਲੇ ਵੀਰੇ ਮਾਰਤਾ ਸਲਫ,
ਮੈਂ ਉਹੀ ਦੇਖਣ ਲੱਗਿਆ ਤਾਂ
ਹਾਈ ਲੋ ਕਰ ਲਈ ਨਿਊਟਰਲ।
ਇਹ ਇਹਦੀ ਲਾਈਟਾਂ ਬੜੀਆਂ, ਥੋੜਾ ਲਾਈਟ ਲਾਈਟ
ਹਾਂ, ਲਾਈਟਾਂ ਵਾਲੀਆਂ ਵੀਰੇ, ਉਹ ਉੱਪਰ ਤੇ ਤਾਂ ਨਹੀਂ ਵਲਦੀਆਂ ਕਿਤੇ? ਉਹ ਉੱਪਰ ਤੇ ਕਾਲੇ, ਉੱਪਰ ਤੇ ਦੇਖੀ ਤਾਂ ਬਾਈ। ਅਠਾਰਾਂ ਮਾਡਲ ਹੈ ਜੀ, Holland, ਨਾਲ ਦੇ ਟਾਇਰ ਆ ਟਰੈਕਟਰ ਦੇ। ਚੈੱਕ ਕਰ ਰਿਹਾ ਬਾਈ ਹਜੇ। ਪੰਜ ਸੌ ਪਝੱਤਰ ਲਿਬੜਿਆ ਪਿਆ ਬਾਈ ਕੱਦੂ ਕੁੱਦੂ। ਕਾਲੇ ਕੱਦੂ ਕਰਿਆ ਤੇ ਇਹਦੇ ਨਾਲ।
ਕੱਦੂ ਨਹੀਂ ਬਾਈ, ਜਿਵੇਂ ਹੁਣ ਪਹੀ ਥੋੜੀ ਜਿਹੀ ਗਾਰੇ ਜਿਹੀ ਵਾਲੀ ਹੋਈ ਵੀ ਮਿੱਟੀ ਉੱਤੇ ਖੇਤ ਚ ਪਰਾਂ ਉੱਧਰ ਲੈ ਕੇ ਗਏ ਤੇ ਕੱਲ ਇਹਨਾਂ ਨੇ ਨਿਬੇੜਤਾ, ਉਹ ਗਿੱਲੇ ਚ ਨੂੰ ਕੱਢਦਾ ਵਿੱਚ ਨੂੰ।
ਅੱਛਾ, ਉੱਥੇ ਲਿਬੜਿਆ ਵਾ। ਅੱਛਾ, ਠੀਕ ਆ ਠੀਕ ਆ
ਮੈਂ ਚੱਲ ਤਾਂ ਹੀ ਇਹਦੇ ਨਾਲ ਨਹੀਂ ਕੱਦੂ, ਇਹ ਨਹੀਂ ਬੜਾ ਕੱਦੂ ਚ, ਇਹ ਰੇਹ ਭਰੇ ਆ।
ਠੀਕ ਆ ਵੀਰੇ, ਠੀਕ ਆ।
ਹਾਂ ਜੱਗੂ ਨਿਊਟਰਲ ਹੋ ਗਿਆ ਹੋਊਗਾ। ਹੈ
ਨਿਊਟਰਲ ਕਰ ਵੀਰੇ, ਉਧਰਲਾ ਕਰ ਲੈ ਇਕੱਲਾ ਹਾਈ ਲੋ ਬਸ। ਲੈ ਬਾਈ
ਉਹ ਮਾਰਦਾ
ਸਟਾਰਟਿੰਗ ਚੈੱਕ ਕਰੋ ਬਾਈ ਟਰੈਕਟਰ ਦੀ, ਕਿਆ ਘੈਂਟ ਐ, ਦਾਣੇ ਗਿਣਦਾ ਇੰਜਣ।
ਦੇਖਦੇ ਕਾਹਨੂੰ ਜਾਂਦੀ ਬਾਈ।
ਹੈ ਵੀਰੇ ਲਿਫਟ ਵੀਰੇ ਲੌਕ ਹੈ ਕਾਲੇ, ਇਹ ਲਿਫਟ ਲੌਕ ਕਰਨ ਵਾਲਾ ਬਾਈ।
ਅੱਛਾ ਹਾਂ ਤਾਂ ਹੀ
ਜਿੱਕਣਾ ਦੂਆਂ ਨੂੰ ਉੱਥੇ ਲੱਗਿਆ ਹੁੰਦਾ ਨਾ, ਇਹਨੂੰ ਇੱਥੇ ਆ।
ਓਕੇ, ਉੱਪਰ ਚੱਕ ਕੇ ਲੋਕ ਕਰਨਾ ਹੋਵੇ ਜੇ।
ਹਾਂ ਹਾਂ ਬਾਈ, holland ਤੁਹਾਨੂੰ ਪਤਾ ਪੂਰਾ holland ਨੂੰ ਸ਼ਕੀਨੇ ਬੰਦਾ ਲੈਂਦਾ ਬਾਈ ਟਰੈਕਟਰ ਨੂੰ। ਥੋੜੀ ਤੂੰ ਆ ਗਿਆ ਨਾ, ਤੂੰ ਆ ਤੂੰ ਆ ਨਹੀਂ ਦਿਖਾਉਂਦਾ ਯਾਰ, ਇਹੀ ਤਾਂ ਖਾਸੀਅਤ ਇਹਨਾਂ ਦੀ।
ਜਮਾ ਵੀ ਨਹੀਂ ਦਿਖਾਉਂਦਾ।
ਕਾਲੇ ਇੱਕ ਹੋਰ ਦੇਖ, ਜਿੰਨੀ ਪਿਕਅਪ ਇਹਦੀ ਹੈ ਨਾ, ਕਿਸੇ ਟਰੈਕਟਰ ਨੇ ਮੜਾ ਦੇਖ ਟਰੈਕਟਰ ਨੂੰ ਛੱਡ ਕੇ ਕਲੱਚ ਛੜਾਇਆ ਮੂਹਰੇ ਤੇ ਐ ਉੱਠ ਕੇ ਜਾਂਦਾ ਟਰੈਕਟਰ ਇਹ।
ਹਾਂ
ਇਹ ਗੱਲ ਬਾਈ ਵੀਰ ਆਏ ਦਾ ਵੀਰੇ ਕਹਿੰਦਾ ਵੀ ਜਿੰਨੀ ਪਿਕਅਪ ਇਹ ਟਰੈਕਟਰ ਦੀ ਹੈ ਨਾ,
ਹਾਂ
ਹੈਂ
ਗੱਲ ਪੱਕੀ ਆ ਬਾਈ,
ਨਿਕਲਦਾ ਪੈਰਾਂ ਚੋਂ ਕਿ ਨਹੀਂ?
ਪੂਰਾ ਉਹਦਾ
ਦੁਬਾਰਾ ਛੱਡ ਮਾੜਾ ਜਿਹਾ ਪਿੱਛੇ ਨੂੰ ਕਰਕੇ। ਥੋੜੀ ਬੈਲਟ ਢਿੱਲੀ ਆ ਬਾਈ, ਬੈਲਟ ਥੋੜੀ ਕਸਣੇ ਵਾਲੀ ਆ।
ਚੱਕਦਾ ਹੱਥ ਹੈ ਤੇਰਾ, ਤੋੜਦੇ ਹੀ ਟਾਇਰ ਚੱਕਦਾ।
ਹੈਂ
ਗੱਲ ਪੱਕੀ ਆ ਬਾਈ।
ਤਾਂ ਹੀ ਟਰਾਲੀ ਨੂੰ ਥਾਂ ਤੇ ਪੜਦਾ ਇਹ।
ਹਾਂ
ਦੇਖਦੇ ਨੀ ਵੀਡੀਓ ਆਪਾਂ।
ਇਹ ਗੱਲ ਪੱਕੀ ਆ ਬਾਈ।
ਹਾਂ
ਇਹ ਵੀ ਹੋ ਜਾਏਗਾ ਨਾਲੇ ਇਹਦਾ ਛੋਟੇ ਉਹਦੇ ਪਰ ਹੈ।
ਐਵੇਂ ਨਹੀਂ ਬਾਈ, ਨਹੀਂ ਨਹੀਂ
ਨਹੀਂ ਨਹੀਂ ਬਾਈ ਠੀਕ ਹੈ। ਆ ਉਹਦੇ ਹੁਣ ਕੁਝ ਵੀ ਫਰਕ ਪੈਂਦਾ
ਧੂਆਂ ਧੂਆਂ ਨਹੀਂ ਹੈਗਾ ਬਾਈ ਇਹਦੇ। ਬਾਈ ਵੈਸੇ ਤਾਂ ਟਰੈਕਟਰ ਆਪਾਂ ਨੇ ਸੇਲ ਤੇ ਪਾਇਆ ਸੀਗਾ ਇਹ। ਦੂਆ ਗੇਅਰ ਆ ਹੁਣ ਬਾਈ ਕਹਿੰਦਾ, ਹੁਣ ਦੇਖੋ
ਤੂੰ ਇਹ ਵੀ ਨਹੀਂ ਲੜ ਦੂਰ ਕੀ। ਨਹੀਂ ਬਾਈ ਹਾਂ ਨਹੀਂ, ਮੈਂ ਕਹਿੰਦਾ ਵੀ ਬਹੁਤ ਵਧੀਆ ਟਰੈਕਟਰ
ਨਿਕਲਦਾ ਹੱਥਾਂ ਚੋਂ ਬਾਈ, ਨਿਕਲਦਾ ਹੱਥਾਂ ਚੋਂ ਬਾਈ। ਪੰਦਰਾਂ ਸੌ ਕੁਛ ਘੰਟੇ ਚੱਲਿਆ ਵਾ।
ਜੱਗੂ, ਬਹੁਤ ਵਧੀਆ ਟਰੈਕਟਰ
ਪਿਕਅਪ ਦਾ ਗਾਲੇ ਬਹੁਤ ਹੈ ਇਹਨਾਂ ਦੀ, ਜਿੰਨੇ ਇਹ ਉੱਠਦੇ ਆ ਨਾ ਟਰੈਕਟਰ ਕੋਈ ਨਹੀਂ ਉੱਠਦਾ, ਤਾਂ ਹੀ ਲੋਕ ਸਟਾਂਟਾਂ ਸਟੂੰਟਾਂ ਨੂੰ ਵੱਧ ਵਰਤਦੇ ਇਹਨਾਂ ਨੂੰ।
ਯਾਰ। ਕਾਹਨੂੰ ਕਹਿੰਦਾ ਦੂਏ ਗੇਅਰ ਚ ਵੀ ਦੇਖ ਲੈ,
ਹਾਂ ਪੂਰਾ। ਹਾਂ ਕਾਲੇ ਮਤਲਬ ਕਿ ਹਰੇਕ ਟਰੈਕਟਰ 'ਚ ਕਹਿ ਨਹੀਂ ਦਿੰਦੇ ਵੀ ਆਪਾਂ ਵੀ ਟਰੈਕਟਰ 'ਚ ਆਹ ਗੁਣ ਹੈ, ਹਰੇਕ ਟਰੈਕਟਰ 'ਚ ਗੁਣ ਵੀ ਹੁੰਦੇ ਆ, ਥੋੜ੍ਹੀਆਂ ਕਮੀਆਂ ਵੀ ਹੁੰਦੀਆਂ।
ਇਹ ਵਧੀਆ। ਹੂੰ ਇਹਦੀ ਬਸ ਥੋੜੀ ਇੱਕ ਕਮੀ ਹੈ, ਇਹਦੀ ਕਮੀ ਮੈਨੂੰ ਇੱਕ ਲੱਗੀ ਆ ਵੀ ਥੋੜਾ ਜਿਹਾ ਨਾ ਜਿਹੜੀ ਪਿੱਛੇ ਇੰਡਕਸ਼ਨ ਆ ਕਰਕੇ ਥੋੜਾ ਜਿਹਾ ਬਸ ਇਹਦੇ ਪਿੱਛੇ ਤੋਂ ਥੋੜੀ ਆਵਾਜ਼ ਆਈ ਜਾਂਦੀ ਹੈ ਘੂੰ ਘੂੰ ਜੀ, ਠੀਕ ਹੈ।
ਹਾਂ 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 ਵੀਰੇ, ਇਹ ਤਾਂ ਮਤਲਬ ਕਿ ਜੇ ਜੇ ਤੂੰ ਨਵਾਂ ਟਰੈਕਟਰ ਲੈਂਦਾ ਨਾ, ਤੈਨੂੰ ਮਤਲਬ ਕਿ ਨਵੇਂ ਟਰੈਕਟਰ 'ਚ ਵੀ ਇਹ 'ਚੋਂ ਆਵਾਜ਼ ਆਈ ਜਾਣੀ,
ਪਰ ਬਾਈ ਜ਼ੋਰ ਵੀ ਉਹਦੇ ਕਰਕੇ ਹੀ ਮਾਰਦਾ ਇਹ। ਹਾਂ ਇਹ ਇਹ ਐਚ ਐਮ ਟੀ ਨੂੰ ਹੁੰਦਾ ਤਾ ਇੱਕਣ, ਤਾਂ ਹੀ ਐਚ ਐਮ ਟੀ ਵੀ ਕਿੰਨਾ ਜ਼ੋਰ ਮਾਰਦਾ।
ਉਹੀ ਚੀਜ਼ ਆ। ਹਾਂ ਜਿਹੜਾ ਆਪਾਂ ਕਹਿੰਦੇ ਨੇ ਵੀ ਇਹ ਚੱਕਰ ਨਹੀਂ ਤੋੜਦਾ, ਚੱਕਰ ਤੋੜਦਾ ਨਹੀਂ, ਇਹਦਾ ਮੇਨ ਕਾਰਨ ਆਹੀ ਆ।
ਹਾਂ ਆਹੀ ਕਰਨਾ, ਇਹ ਗਰਾਰੀਆਂ ਤੇ ਘੁੰਮ ਕੇ ਚੱਲਣਾ।
ਹਾਂ ਹਾਂ
ਇੱਕ ਤਾਂ ਸਿੱਧਾ ਕਿਤੇ ਜ਼ੋਰ ਪਾ ਕਿਤੇ ਗਰਾਰੀ ਨੇ ਗੇੜੇ ਬਣਾ ਕੇ ਫੇਰ ਉਹ ਕਰਨਾ ਹੈ
ਹਾਂ, ਇੱਕ ਇਹਦਾ ਹੋਰ ਹੈ ਨਾ, ਇਹਦਾ ਕਿਸੇ ਨੂੰ ਰੋਟਾਵੇਟਰ ਪਵੇ, ਠੀਕ ਆ। ਇਹਦੀਆਂ ਲਿੰਕਾਂ ਸ਼ਾਫਟ ਇਹਦੀ ਫੁੱਲ ਸਾਈਜ਼ ਦੀ ਹੁੰਦੀ ਲੰਬੇ।
ਲੰਬੀ। ਹਾਂ ਸਹੀ ਗੱਲ ਹੈ ਬਈ।
ਇੱਕ ਜਿਹੜੀ ਛੋਟੀ ਟਰਾਲੀ ਹੈ ਕਾਲੇ, ਜਿਹੜੀ ਬਿਨਾਂ ਛੋਟੀ ਆ, ਉਹ 'ਚ ਵੀ ਬਹੁਤ ਆ, ਉਹ ਵੀ ਇਹਦੇ ਟਾਇਰਾਂ 'ਚ ਫਸ ਜਾਂਦੀ ਆ।
ਹਾਂ
ਹੁਣ ਦੇਖ ਲਾ, ਆਹ ਹਿੱਸਾ ਦੂਏ ਟਰੈਕਟਰਾਂ ਦੇ ਇੱਥੇ ਜੇ ਹੁੰਦਾ, ਇਹਦਾ ਹਿੱਸਾ ਕਿੱਥੇ ਅੰਦਰ ਜਾ ਕੇ ਟਿਊਬਾਂ ਅੰਦਰਲੀਆਂ।
ਸਹੀ ਗੱਲ ਹੈ, ਗੱਲ ਪੱਕੀ ਹੈ। ਹੂੰ
ਅਗਲਾ ਛਤਰੀ ਨਹੀਂ ਜਿਹੜੀ ਬਾਕੀਆਂ ਦੀ ਐਂ ਹੁੰਦੀ ਸਿੱਧੀ ਕਾਲੇ, ਇੱਥੇ ਹੁੰਦਾ ਮਰਾੜ
ਹਾਂ, ਇਹ ਖੜਾ ਵੀ ਟਰੈਕਟਰ ਤਾਂ ਹੀ ਘੱਟ ਆਉਂਦਾ ਅੱਗੇ ਦੇ, ਉੱਠਦਾ ਵੀ ਤਾਂ ਹੀ ਹੈ ਕਿਉਂ ਇਹਦਾ ਵਜਨ ਅੱਗੇ ਰਹਿੰਦਾ, ਪਿੱਛੇ ਟਿਊਬਾਂ ਪਰ ਉਹ ਦੇਖ ਕਿੱਥੇ ਉਹਦੇ ਉਹ ਪਈਆਂ।
ਖੜਾ। ਹਾਂ ਹਾਂ ਹਾਂ, ਵਜਨ ਅੱਗੇ ਨੂੰ ਰਹਿੰਦਾ ਥੋੜਾ ਜਿਹਾ, ਅੱਗੇ ਨੂੰ ਰਹਿੰਦਾ। ਗੱਲ ਸਹੀ ਆ ਬਾਈ। ਹੂੰ,
ਠੀਕ ਹੈ, ਸਾਰਾ ਬੱਚੂ ਕੋ ਇਹਦਾ ਅੱਗੇ ਨੂੰ ਹੈ।
ਬਿਲਕੁਲ ਬਿਲਕੁਲ ਬਾਈ,
ਇਹ ਤਾਂ ਹੀ ਟਰੈਕਟਰ ਉੱਠਦਾ ਨਹੀਂ ਛੇਤੀ ਛੇਤੀ।
ਸਹੀ ਗੱਲ ਹੈ ਜੀ।
ਇਹ ਫਰਕ ਉਹ ਹੈਗਾ ਸਿੱਧਾ ਦੇਖ, ਉਹਨੇ ਸਿੱਧਾ ਉੱਥੀ ਤੇ ਉੱਠਣਾ, ਉਹ ਸਿੱਧੀ ਟਿਊਬ ਆ, ਉਹਦਾ ਪਿੱਛੇ ਟਾਇਰਾਂ 'ਤੇ ਵਜਨ ਹੈ, ਇਹਦਾ ਅੱਗੇ ਹੀ ਆਇਆ ਵਾ ਸਾਰਾ।
ਉਹ ਸਿੱਧਾ, ਹਾਂ, ਉਹਦੀ ਟਿਊਬ ਸਿੱਧੀ ਆ। ਹੂੰ, ਬਿਲਕੁਲ। ਹੂੰ,
ਪਿੱਛੇ ਤੇ ਕੋਈ ਚੀਜ਼ ਨੇ ਚੱਕਣਾ ਔਖਾ ਏ, ਜੇ ਬਰਾਬਰ ਤੇ ਚੱਕਣਾ ਉੱਠ ਜਾਣਾ ਉੱਥੀ, ਤਾਂ ਹੀ ਉਹ ਜਾਂ ਵੱਧ ਉੱਠਦੇ ਆ ਮਹਿੰਦਰੇ।
ਅੱਛਾ, ਉਹ ਤਾਂ ਇਹ ਹੋਆ ਬਾਈ। ਕਾਲੇ ਦਾ ਬਾਈ ਖਰਚਾ ਮੈਂ ਉਹਦਾ ਰੱਖਿਆ ਤਾਂ ਹੈ ਨਹੀਂ, ਜਦੋਂ ਚਲਾਇਆ ਉਹ ਦੱਸਦੇ ਜਿਹੜੇ ਵੀਰ ਤੋਂ ਲੈ ਕੇ ਆਏ ਆ, ਬਾਈ ਕਹਿੰਦਾ ਵੀ ਖਰਚਾ ਇਹਦਾ ਬਹੁਤ ਜਾਇਜ਼ ਹੈ।
ਹੂੰ ਖਰਚਾ ਤਾਂ ਮੈਂ ਤੈਨੂੰ ਦੱਸ ਰਿਹਾ ਵੀ ਕਮਾਲਪੁਰ ਛੱਤੀ ਤੀਹ ਵੀ ਤਾਂ ਇਹ ਵੀ ਤਾਂ ਕੰਮ ਵੀ ਉਨਾ ਹੀ ਕਰੀ ਜਾਂਦੇ ਤਾਂ ਤੇਲ ਦਾ ਖਰਚਾ ਅੱਧਾ
ਹਾਂ, ਅੱਛਾ ਅੱਛਾ, ਇਹਦਾ ਘੱਟ ਹੈ ਖਰਚਾ, ਮਤਲਬ ਕਿ ਪੰਜ ਸੌ ਪਝੱਤਰ ਦੇ ਦੇ ਬਰਾਬਰ ਤੇਲ ਖਾਂਦਾ।
ਹੈ। ਹਾਂ ਥੋੜਾ ਬਹੁਤ ਹੀ ਫਰਕ ਆ,
ਹੋਰ ਕਾਲੇ ਕੰਮ ਵੀ ਇਹ ਵੱਧ ਕਰ ਦਿੰਦਾ, ਜਿੱਦਾਂ ਹੋਰ ਬੜੀ ਚੀਜ਼ ਪਾਉਣੀ ਆ ਟਰਾਲੀ ਟਰੂਲੀ ਨੂੰ ਰੋਟਾਵੇਟਰ ਵਧੀਆ ਚਲਾਈ ਜਾਂਦਾ ਹੈ ਨਾ।
ਕੰਮ ਕਰਦਾ। ਹੂੰ ਸਹੀ ਗੱਲ ਹੈ, ਸਹੀ ਗੱਲ।
ਹੂੰ, ਪਰ ਗੱਲ ਇਹਦੇ ਸਾਹਮਣੇ ਜਿੱਕਣਾ ਬਾਈ ਜੌਂਡੀਅਰ ਦਾ ਨਹੀਂ ਪੱਕੇ ਸ਼ਕੀਨ, ਜਿਹਨੇ ਜੌਂਡੀ ਉਹੀ ਕੰਮ ਇਹਦਾ।
ਹੂੰ ਹੂੰ
ਜਿਹਨੇ Holland ਲੈਣਾ ਉਹਨੂੰ ਦੂਆ ਲੱਖ ਸਸਤਾ ਮਿਲ ਜਾਵੇ, ਉਹਨੇ ਲੈਣਾ ਨਹੀਂ।
ਲੈਣਾ ਨਹੀਂ।
ਆਹੀ ਕੰਮ ਜੌਂਡੀਅਰ ਦਾ, ਜੇ ਉਹਨੂੰ ਦੂਆ ਟਰੈਕਟਰ ਲੱਖ ਸਸਤਾ ਦੇ ਦੇ, ਉਹਨੇ ਕਹਿਣਾ ਬਾਈ ਮੈਂ ਲੈਣਾ ਹੀ ਜੌਂਡੀਅਰ।
ਹੂੰ ਹੂੰ ਪੱਕੀ ਹੈ ਗੱਲ, ਪੱਕੀ ਹੈ ਬਾਈ।
ਇਹਨਾਂ ਦੇ ਪੱਕੇ ਹੀ ਫੈਨ ਹੈ। ਹਾਂ, ਆਪਣੇ ਏਰੀਏ ਪਹਿਲਾਂ ਘੱਟ ਦਾ ਕਾਲੇ, ਹੁਣ ਲੱਗ ਗਿਆ ਵਿਕਣ ਬਾਈ ਇਹ।
ਨਾ ਸਹੀ ਗੱਲ ਹੈ।
ਹਾਂ, ਪਹਿਲਾਂ ਆਪਣੇ ਏਰੀਏ ਕਰੇਜ ਘੱਟ, ਹੁਣ ਜਿਹੜੇ ਮੁੰਡੇ ਅੱਜ ਕੱਲ੍ਹ ਦੇ ਉਹ ਇਹਨੂੰ ਟਰੈਕਟਰ ਨੂੰ ਪਸੰਦ ਕਰਨ ਲੱਗ ਗਏ।
ਹੂੰ ਨਾ ਸਹੀ ਗੱਲ ਹੈ।
ਹੂੰ,
ਛੱਤੀ ਤੀਹ ਅੱਗੇ ਤਾਂ ਇਹ ਨਵਾਂ ਸ਼ਹਿਰ ਵਾਲਾ ਜ਼ਿਆਦਾ।
ਹਾਂ, ਇਹ ਨਵਾਂ ਸ਼ਹਿਰ ਵਾਲੇ ਕਾਲੇ ਟਰੈਕਟਰ ਇਹ ਆ ਬਾਈ।
ਹੂੰ
ਤੁਹਾਨੂੰ ਹੋਰ ਜੌਂਡੀਅਰ ਸਵਰਾਜ ਬਹੁਤ ਘੱਟ ਲੋਕਾਂ ਕੋਲ ਹੈ, ਜ਼ਿਆਦਾਤਰ ਲੋਕਾਂ ਕੋਲ ਫਾਰਮ ਟਰੈਕ ਤੇ ਇਹ ਆਪਣੇ ਹੁਣ ਫਾਰਮ ਟਰੈਕ ਹੈ ਨਹੀਂ ਜਮਾਂ ਹੀ, ਉਧਰ ਫਾਰਮ ਟਰੈਕ ਹੈਗਾ।
ਹਾਂ ਇਹ ਹੈ ਆਪਣੇ ਬਹੁਤ ਘੱਟ ਗਿਆ। ਹਾਂ ਏਰੀਏ ਦਾ ਫਰਕ ਹੈ, ਆਪਣੇ ਜ਼ਿਆਦਾ ਮਹਿੰਦਰੇ ਤੇ ਪਹਿਲਾਂ,
ਏਰੀਆ ਏਰੀਆ ਦਾ ਫਰਕ ਹੈ ਕਾਲੇ। ਹਾਂ, ਆਪਣੇ ਮਹਿੰਦਰੇ ਦੇ ਸਵਰਾਜ ਜਾਂ ਮਤਲਬ ਕਿ ਹੁਣ ਜੌਂਡੀਅਰ ਦਾ ਵੀ ਕਰੇਜ ਹੈਗਾ।
ਹੁਣ ਜੌਂਡੀਅਰ ਵੀ ਹੋ ਗਿਆ ਹੁਣ ਆਪਣੇ, ਠੀਕ ਹੈ ਨਾ।
ਹਾਂ,
ਆਪਣੇ ਸਾਰੇ ਮਿਕਸ ਜੇ ਆ, ਪਰ ਮਹਿੰਦਰਾ ਪਹਿਲਾਂ ਬਹੁਤ ਆ।
ਬਾਕੀ ਕਾਲੇ ਵੀਰੇ ਆਏ ਆਪਾਂ ਅੱਗੇ ਵੀ ਦੱਸਦੇ ਹੁੰਦੇ ਵੀ ਹਰੇਕ ਟਰੈਕਟਰ ਆਪਣੀ ਆਪਣੀ ਜਗ੍ਹਾ ਠੀਕ ਆ, ਹਰੇਕ 'ਚ ਆਪਣੇ ਆਪਣੇ ਗੁਣ ਹੈ।
ਸਹੀ ਕਿ ਸਾਰੇ ਸਹੀ ਆ ਬਈ।
ਜਿਹੜਾ ਜੌਂਡੀਅਰ ਆ ਉਹ ਉਹ ਗੁਣ ਇਹ 'ਚ ਨਹੀਂ ਹੈਗਾ, ਜਿਹੜਾ ਇਹ 'ਚ ਉਹ ਜੌਂਡੀਅਰ 'ਚ ਨਹੀਂ ਹੈਗਾ, ਠੀਕ ਨਹੀਂ?
ਹੂੰ ਹਾਂ ਉਹ ਜੌਂਡੀਅਰ ਚ ਨਹੀਂ ਹੈਗਾ, ਗੱਲ ਪੱਕੀ ਹੈ।
ਮਤਲਬ ਕਿ ਹਰੇਕ ਦੀ ਆਪਣੀ ਆਪਣੀ ਪਸੰਦ ਹੈ, ਇਹਦੇ ਪਿੱਛੇ ਬਹੁਤ ਲੋਕ ਬਹਿਸ ਕਰਦੇ, ਕੋਈ ਫਾਇਦਾ ਨਹੀਂ ਹੈਗਾ, ਠੀਕ ਨਹੀਂ?
ਜੌਂਡੀਅਰ ਇੱਕਣਾ ਉੱਠਦਾ ਨਹੀਂ ਜਿਵੇਂ ਇਹ ਉੱਠਦਾ, ਠੰਡਾ ਠੰਡੇ ਸੁਭਾਅ ਦੇ ਆ, ਪਰ ਉਹ ਆ ਵੀ ਜਿੱਥੇ ਫਿਰ ਉੱਠ ਗਿਆ ਫਿਰ ਰੁਕਦਾ ਨਹੀਂ, ਇਹ ਉਹਦੀ ਉਹ ਹੈ।
ਹਾਂ ਹਾਂ, ਉਹ ਥੋੜ੍ਹਾ ਜਿਹਾ ਠੰਡੇ ਆ, ਮਾੜੇ ਠੰਡੇ ਦਿਮਾਗ ਦੇ ਆ। ਹਾਂ ਹਾਂ, ਉਹ ਤਾਂ ਹੈ ਬਿਲਕੁਲ ਬਾਈ, ਬਿਲਕੁਲ।
ਹਾਂ
ਇਹ ਕਾਲੇ ਊਂ ਵੀ ਥੋੜਾ ਲੰਬਾ ਜੌਂਡੀਅਰ ਨਾਲੋਂ, ਲੰਬਾਈ 'ਚ ਵੱਧ ਆ, ਲੰਬਾਈ 'ਚ ਵੱਧ ਆ, ਲੰਬਾਈ 'ਚ ਵੱਧ ਆ।
ਲੰਬਾਈ ਤੇ ਹੈਗੀ ਨਾ, ਇੰਜਣ ਭਾਰੀ ਆ ਬਾਈ। ਹਾਂ ਇਹਦਾ ਇੰਜਣ ਭਾਰੀ ਆ।
ਠੀਕ ਆ ਬਾਈ, ਠੀਕ ਆ। ਹੋਰ ਚੱਲੀਏ ਕਾਲੇ ਵੀਰੇ ਫਿਰ?
ਹਾਂ ਵੀਰੇ, ਹਾਂ ਮੈਂ ਵੀ ਮਾੜਾ ਦੇਖਿਆ ਮਾੜਾ।
ਤੇ ਬਾਕੀ ਬਾਈ ਆ ਟਰੈਕਟਰ ਦੀ ਆ ਆਪਣੇ ਇੱਕ ਵੀਰ ਨੇ, ਉਹਨਾਂ ਨਾਲ ਹੋਈ ਹੋਈ ਆ ਗੱਲਬਾਤ, ਤੇ ਜੇ ਅਦਰਵਾਈਜ਼ ਹੋਈ ਤਾਂ ਆਪਾਂ ਬਾਅਦ ਚ ਦੱਸਾਂਗੇ, ਕੋਈ ਚੱਕਰ ਨਹੀਂ। ਵੀਰ ਦੁਬਈ ਤੋਂ ਆ, ਵੀਡੀਓ ਵੀਡੀਓ ਦੇਖਦਾ ਆਪਣੀਆਂ, ਸ਼ਾਇਦ ਵੀਰ ਵੀਡੀਓ ਦੇਖਦਾ ਵੀ ਹੋਵੇ। ਤੇ ਵੀਰ ਨੇ ਲਿਆ ਤਾਂ ਕਰਕੇ ਟਰੈਕਟਰ ਲਿਆਂਦਾ ਸੀ ਆਪਾਂ ਨੇ ਘਰੇ ਇਹ, ਠੀਕ ਹੈ ਜੀ।
ਵੀਰ ਕਹਿੰਦਾ ਅਜੇ ਅਸੀਂ ਚਾਰ ਪੰਜ ਦਿਨ ਤੱਕ ਟਰੈਕਟਰ ਉਹ ਕਰਕੇ ਲੈ ਕੇ ਜਾਉਂਗੇ।
ਦੇਖੋ ਕਿਹਦਾ ਇਹਦਾ ਪਾਈ ਯਾਰ, ਆ ਜਿਹੜਾ ਟੁੱਟਿਆ ਵਾ ਨੀਚੇ
ਕਿਆ ਵੀਰੇ? ਇਹਦਾ ਵੀਰੇ ਹੁਣੇ ਆ ਤਾਂ ਥੋੜੀ ਹੱਥ ਫੇਰੀ, ਹਾਂ ਉੱਪਰ ਉਹ ਲਾਈਟ ਵਾਲਾ ਪੈਣਾ ਹਨਾ।
ਲਾਈਟ ਵਾਲਾ। ਹਾਂ, ਇਹ ਥੋੜਾ ਇਹ ਪਾ ਦੀ, ਇਹ ਤਾਂ ਪਲਾਸਟਿਕ ਦੇ ਲੈ ਕੇ ਕਵਰੇ ਚੜਨਾ।
ਹੂੰ ਠੀਕ ਆ। ਹੂੰ ਥੋੜੀਆਂ ਇੱਕ ਦੋ ਇੱਕ ਦੀ ਆ ਵੀ ਲੱਗਣਾ ਜਾਲੀ ਵਾਲਾ ਬਾਈ।
ਨਟ ਟੁੱਟ ਗਿਆ।
ਨਾ ਹਾਂ, ਇੱਕ ਜਾਲੀ ਨਾਲ ਖੁੱਲਿਆ ਵਾ।
ਇੱਕ ਇੱਕ ਆਹ ਹੈ ਟੂਲ ਬਾਕਸ ਦਾ।
ਟੂਲ ਬਾਕਸ ਵੀ ਯਾਰ ਇਹਦਾ ਓਰੀਜਨਲ ਸਾਲਾ ਮਿਲਣਾ ਨਹੀਂ ਹੈਗਾ।
ਹਾਂ,
ਇਹਦਾ ਟੂਲ ਦਾ ਥੋੜਾ ਲਾਇਆ ਵਾ ਕਸੂਤਾ ਯਾਰ ਸਾਲਾ ਟੂਲ ਬਾਕਸ।
ਜੌਂਡੀਅਰ ਚੜਨਾ ਉੱਤਰਨਾ
ਜੌਂਡੀ ਵਾਲੀ ਇੱਕ ਸਾਲੇ ਕਮੀ ਬਹੁਤ ਸਾਲੀ ਇੱਥੇ ਵਾਲੀ ਬਹਿਣ ਨੂੰ ਜਗ੍ਹਾ ਨਹੀਂ ਹੈਗੀ। ਇਹਦਾ ਤਾਂ ਇਹਦੇ ਚੱਲ ਫੇਰ ਹੈਗੀ ਆ।
ਕਿਹਦੀ? ਜੌਂਡੀਅਰ ਦੀ।
ਹਾਂ, ਜੌਂਡੀ ਦੇ ਬਹਿਣ ਨੂੰ ਜਗ੍ਹਾ ਨਹੀਂ ਹੈਗੀ ਬਾਈ, ਉਰੇ ਬਹੁਤ ਪ੍ਰੋਬਲਮ ਹੈ।
ਹਾਂ ਹਾਂ, ਗੱਲ ਪੱਕੀ ਹੈ। ਹਾਂ,
ਫਿਰ ਟੈਂਕੀ ਵੀ ਨਾਲੇ ਆ ਜਾਂਦੀ ਵਿੱਚੇ ਹਨਾ।
ਪਿੱਛੇ ਆ ਜਾਂਦੀ ਹੈ, ਉਹਦਾ ਔਖਾ ਹੈ। ਮੈਂ ਤੇ ਘੁਮਾ ਹੋ ਗਿਆ, ਹੁਣ ਘੁੰਮਦਾ ਨਹੀਂ ਇਹ।
ਹਾਂ ਨਾ ਹੁਣ ਲਾਈਟਾਂ ਬਲਦੀਆਂ ਇਹਦੀਆਂ ਹਨਾ। ਕੋਈ ਗੱਲ ਇਹ ਨਾ ਕਰ ਹੈ, ਲਾਈਟਾਂ ਬਲਦੀਆਂ, ਮੁਰਲੀਆਂ ਬਲਦੀਆਂ ਬਾਈ।
ਪਾਰਕਿੰਗ ਵਾਸਤੇ, ਪਾਰਕਿੰਗ ਮੋੜਨੇ ਵੀ ਵੜ ਪਿਆ
ਹਾਂ ਚੱਲ ਕੋਈ ਗੱਲ ਨਹੀਂ ਬਾਈ। ਆ ਖੜਾ ਜਿਹੜਾ ਬਾਈ ਨੇ ਕਰਾਇਆ ਤਾਂ ਟਰੈਕਟਰ ਮੋਡੀਫਾਈ, ਦੇਖੋ ਰੰਗ ਬਾਈ, ਰੰਗ ਦੀ ਕੁਆਲਿਟੀ ਨਹੀਂ ਹੈ ਨਾ ਜਿੱਕਣਾ ਦਾ ਪਹਿਲਾ ਰੰਗ ਤਾਂ ਰੰਗ ਜੇ ਉੱਕਣਾ ਹੀ ਪਿਆ ਟਰੈਕਟਰ ਦਾ ਹੈ ਬਾਈ।
ਕਣਾ ਹੀ ਖੜਿਆ ਦੇ।
ਹਾਂ ਆਹ ਟਰੈਕਟਰ ਲਿਬੜਿਆ ਵਾ ਥੋੜਾ ਜਿਹਾ, ਯਾਨੀ ਕਿ ਪੇਂਟ ਦੀ ਕੁਆਲਿਟੀ ਸੇਮ ਨਵੇਂ ਨਾਲ ਦੀ ਆ ਬਾਈ।
ਦੇਖ ਲੈ
ਹਾਂ ਰੰਗ ਮੰਨਣੇ ਵਾਲਾ ਕਦੇ ਨਹੀਂ, ਜਿਹੜਾ ਰੰਗ ਹੈ ਜਿਹੜਾ ਆਪਾਂ ਕਰਾਉਣੇ ਬਹੁਤ ਟਰੈਕਟਰਾਂ ਦਾ ਦੋ ਤਿੰਨ ਸਾਲ ਬਾਅਦ ਡੱਲ ਹੋ ਜਾਂਦਾ ਰੰਗ।
ਪਚਵੰਜਾ ਯਾਰ, ਇਹਦੇ ਰੰਗ ਰੰਗ ਦਾ
ਪਚਵੰਜਾ ਹਜ਼ਾਰ ਪਚਵੰਜਾ ਹਜ਼ਾਰ ਚ ਬਾਈ ਟਰੈਕਟਰ ਮੋਡੀਫਾਈ ਕਰਾਇਆ ਵਾ, ਸ਼ਾਇਦ ਕਿਸੇ ਵੀਰਾਂ ਨੇ ਨਹੀਂ ਵੀ ਦੇਖਿਆ ਹੋਣਾ ਟਰੈਕਟਰ। ਕਾਲੇ ਕਿੰਨਾ ਮਾਡਲ ਦਾ ਟਰੈਕਟਰ ਇਹ
ਦੋ ਹਜ਼ਾਰ ਮਾਡਲ ਆ ਉਹਦਾ।
ਬਾਈ? ਇਹ ਦੋ ਹਜ਼ਾਰ ਮਾਡਲ ਟਰੈਕਟਰ ਹੈ। ਦੇਖੋ ਬਹੁਤ, ਇਹ ਨਵਾਂ ਸ਼ਹਿਰ ਤੋਂ ਵੀਰ ਨੇ ਮੋਡੀਫਾਈ ਕਰਾਇਆ ਸੀ ਟਰੈਕਟਰ। ਦੋ ਸਾਲ ਹੋ ਗਏ ਕਾਲੇ ਵੀਰੇ, ਦੋ ਸਾਲ ਹੋ ਗਏ ਬਾਈ ਟਰੈਕਟਰ ਨੂੰ ਤਿਆਰ ਹੋਏ ਨੂੰ।
ਇਹ ਦੋ ਸਾਲ ਹੋ ਗਏ ਬਾਈ।
ਸਾਰਾ ਹੀ tractor A to Z by, engine the power steering ਵੀ ਕਰਾਇਆ ਸੀਗਾ ਜੀ। ਠੀਕ ਹੈ, ਯਾਨੀ ਕਿ ਪੇਂਟ ਦੀ ਕੁਆਲਿਟੀ ਐਨ ਉਦਾਂ ਹੀ ਹੈ, ਕਿਸੇ ਪਾਸੇ ਤੇ ਕੋਈ ਪੇਪੜੀ ਨਹੀਂ ਬਣੀ, ਕੋਈ ਮਤਲਬ ਕਿ ਰੰਗ ਦੀ ਕੁਆਲਿਟੀ ਨਹੀਂ ਡਾਊਨ ਹੋਈ, ਪੇਂਟ ਉਦਾਂ ਹੀ ਪਿਆ। ਫਰਕ ਹੈ ਜਿਹੜਾ ਵਧੀਆ ਪੇਂਟ ਆਪਾਂ ਕਹਿ ਦੇਣ ਹੈ।
ਉਹ ਦੇਖ ਲੈ ਹੁਣ ਉੱਥੇ ਜੱਗੂ ਉਹਦਾ ਸਲੈਂਸਰ ਦਾ ਉਹ ਟਿੱਕੀ ਜੀ ਲੀਕ ਕਰਕੇ ਤੇ ਧੂਏ ਕਰਕੇ ਕਾਲਾ ਹੋ ਗਿਆ।
ਹਾਂ
ਪਿੱਛੇ ਕਰਾਂ, ਠੀਕ ਹੈ। ਹੁਣ ਉਹ ਦੇਖ ਲੈ, ਫਿਰ ਵੀ ਧੋਏ ਦੇ ਐਨ ਉੱਥੇ ਤਾਂ ਸਾਫ਼ ਆਉਂਦਾ।
ਰੰਗ ਪੂਰਾ ਖੜਾ। ਹਾਂ ਨਹੀਂ ਫਰਕ ਹੈ ਬਾਈ, ਆਪਾਂ ਕਹਿ ਦਿੰਦੇ ਵੀ ਰੰਗ ਘੱਟ ਹੁੰਦਾ ਪੰਦਰਾਂ, ਜਿਹੜੇ ਬਾਈ ਵਧੀਆ ਪੇਂਟਰ ਨੇ ਪੇਂਟ ਵਧੀਆ ਕਰਦੇ ਨੇ ਉਹ ਪੈਸੇ ਜ਼ਰੂਰ ਵੱਧ ਲੈਂਦੇ ਨੇ, ਪਰ ਫਰਕ ਹੈ ਬਾਈ ਚੀਜ਼ ਕੁਆਲਿਟੀ ਦਾ। ਕਹਿ ਦਿੰਦੇ ਵੀ ਜਿਹਾ ਜਿਹਾ ਪੈਸੇ ਉਹੇ ਜਿਹੇ ਮੁੱਲ, ਉਹੀ ਹਿਸਾਬ ਕਿਤਾਬ ਇਹਨਾਂ ਟਰੈਕਟਰਾਂ ਦਾ ਬਾਈ। ਠੀਕ ਆ, ਲੈ ਬਾਈ ਚੱਲੀਏ, ਟਾਈਮ ਵੀ ਹੋ ਗਿਆ। ਪਪੂਲਰ ਪੱਟੇ ਆ ਬਾਈ ਆਪਣੇ ਨਾਲੇ, ਆਪਣੇ ਘਰਦਿਆਂ ਦੇ ਖੇਤ ਨੇ ਇਹ, ਚਾਚਿਆਂ ਦੇ। ਤੇ ਦੋ ਵਿੱਘੇ ਥਾਂ ਆ ਇਹ ਆ ਸਾਰਾ, ਤਾਂ ਲਗਭਗ ਤਿੰਨ ਕੁ ਲੱਖ ਦੇ ਕਰੀਬ ਦੇ, ਤਿੰਨ ਲੱਖ ਦਾ ਬੂਟਾ ਪੱਟ ਹੋਇਆ ਬਾਈ ਇਹ ਚੋਂ, ਦੋ ਵਿੱਘੇ ਥਾਂ ਚੋਂ। ਠੀਕ ਹੈ ਜੀ। ਆ ਦੇਖੋ ਆਪਣਾ ਗੰਨਾ ਨਾਲ ਨਾਲ ਜਮਾ ਹੀ ਨਹੀਂ ਹੈਗਾ ਬਾਈ, ਲੈ ਜਮਾ ਹੀ ਮਰਿਆ ਪਤਾ ਗੰਨਾ। ਉਹ ਵਿੱਚ ਗੰਨਾ ਦੇਖੋ, ਦੇਖੋ ਇੱਕ ਤਾਂ ਗੰਨਾ ਆਹ ਦੇਖੋ, ਉਹ ਦੂਆ ਗੰਨਾ ਦੇਖੋ ਕਿੱਥੇ ਗਿਆ ਵਾ ਬਾਈ, ਉਹ ਦੇਖੋ।
ਆਹ ਗੰਨਾ ਦੇਖੋ, ਇੰਨੇ ਇੰਨੇ ਜ਼ਿਆਦਾ ਮਾਰ ਕਰਦੇ ਨੇ ਬਾਈ ਇਹ ਨਾਲ ਵਾਲੇ ਖੇਤਾਂ 'ਚ। ਠੀਕ ਹੈ ਜੀ, ਯਾਨੀ ਕਿ ਆਪਣੇ ਪਾਪੂਲਰ ਦੀ ਖੇਤੀ ਹੈ ਵਧੀਆ ਬਾਈ, ਖੇਚਲਾ ਘੱਟ ਹੈ। ਯਾਨੀ ਕਿ ਵੀ ਕਿੱਲੇ 'ਚੋਂ ਜੇ ਆਪਾਂ ਵਧੀਆ ਸੇਵਾ ਕਰਦੇ ਹਾਂ ਤਾਂ ਛੇ ਸੱਤ ਲੱਖ ਦੇ ਆਰਾਮ ਨਾਲ ਹੋ ਜਾਂਦੇ ਨੇ ਸੌਖੇ ਜੇ। ਕਈ ਵੀਰ ਜਿਹੜੇ ਵਧੀਆ ਸੇਵਾ ਕਰਦੇ ਨੇ ਬਾਈ, ਉਹ ਤਿੰਨ ਸਾਲ 'ਚ ਵੀ ਬੂਟਾ ਤਿਆਰ ਕਰ ਲੈਂਦੇ ਆ। ਬਾਕੀ ਹਰੇਕ ਦੀ ਆਪਣੀ ਆਪਣੀ ਮਿਹਨਤ ਹੈ ਜੀ। ਠੀਕ ਹੈ ਜੀ। ਕਾਲਾ ਬਾਈ ਇਹਦੀ ਮੈਨੂੰ ਲੱਗਦਾ ਪਿਕਅਪ ਦੁਬਾਰਾ ਚੈੱਕ ਕਰੂਗਾ।
ਉਹ ਰਾਤ ਨੂੰ ਰਾਤ ਚੌਥੇ ਚ ਲੱਗ ਗਿਆ।
ਚੌਥੇ ਗੇਅਰ 'ਚ ਬਾਈ, ਚੌਥੇ ਗੇਅਰ 'ਚ ਤੋੜਦਾ,
ਮੈਂ ਕਹਿੰਦਾ ਦੂਏ ਨੂੰ ਮੈਂ ਚੱਲਦਾ।
ਚੌਥੇ ਗੇਅਰ ਮੈਂ ਪੂਰੀ ਪਿਕਅਪ ਫੜਦਾ ਬਾਈ ਟਰੈਕਟਰ ਦਾ। ਆ ਕਿਹੜਾ ਪਾਇਆ ਦਾ ਦੂਆ?
ਦੂਆ ਹਾਈ
ਤੀਏ ਮਾ ਦੇਖ ਵਾਲੇ, ਤੀਏ 'ਚ, ਤੀਏ ਮਾ ਦੇਖ।
ਇਹ ਵੀ ਤੁਰਦਾ, ਪਰ ਦੂਏ ਵੀ ਛਾਲ ਆਇਆ ਮਾਰਦਾ ਬਾਈ।
ਹਾਂ ਹਾਂ
ਨਹੀਂ ਬਾਈ, ਹੈ ਟਰੈਕਟਰ ਦੀ ਆਹ ਤਾਂ ਖਾਸੀਅਤ ਹੈ ਬਾਈ, ਆਹ ਤਾਂ ਟਰੈਕਟਰ ਦੀ ਖਾਸੀਅਤ ਹੈ ਇਹਦੀ
ਹੈਂ, ਸਹੀ ਗੱਲ ਹੈ ਬਾਈ।
ਚੀਜ਼ ਹੈ ਜੱਗੂ,
ਕਾਲੇ ਦੇਖ ਲੈ ਕਿੰਨੀ ਜਗ੍ਹਾ ਖੁੱਲ ਗਈ ਬੂਟਿਆਂ ਨਾਲ, ਹੈ ਨਾ?
ਬਹੁਤ ਜਗ੍ਹਾ ਦੇਖ ਲੈ।
ਬੂਟੇ ਤਾਂ ਆਪਣੀ ਜਗ੍ਹਾ ਹੀ ਖੜੇ ਤੇ, ਪਰ ਊਂ ਦਾ ਆਲੇ ਦੁਆਲੇ ਕਿੰਨਾ ਦਿਖਣ ਲੱਗ ਗਿਆ ਬਾਈ।
ਹਾਂ, ਇਹ ਇਸ ਟਾਈਮ ਨਹੀਂ ਰਿਹਾ ਹੋ ਜਾਂਦਾ ਉਰੇ,
ਹਾਂ ਕਾਲੇ ਬੂਟੇ ਊਂ ਵੀ ਓਵਰ ਹੋਏ ਵੇ ਤੇ ਇਹ, ਹਨਾ?
ਓਵਰ ਹੋ ਗਏ। ਹਾਂ, ਸਹੀ ਗੱਲ।
ਬੂਟੇ ਬੜੇ ਬਹੁਤ ਤੇ। ਚੱਲ ਠੀਕ ਹੈ ਕਾਲੇ ਵੀਰੇ, ਧੰਨਵਾਦ ਤੇਰਾ ਬਹੁਤ ਬਹੁਤ ਬਾਈ।
ਠੀਕ ਹੈ ਜੀ, ਨਾ ਧੰਨਵਾਦ ਕਿਆ ਜੱਗੂ।
ਤੇ ਬਾਕੀ ਬਾਈ ਠੀਕ ਹੈ ਜੀ, ਬਲੌਗ 'ਚ ਇੰਨਾ ਹੀ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਬਾਈ ਸੇਲ ਕਰਨਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਨੰਬਰ ਆਪਾਂ ਥੱਲੇ ਮੈਂਸ਼ਨ ਕਰ ਦਿੰਦੇ ਸਕਰੀਨ ਦੇ। ਤੇ ਯਾਨੀ ਕਿ ਟਰੈਕਟਰ ਵਧੀਆ ਹੋਵੇ, ਆਪਣਾ ਲੋਕਲ ਹੋਵੇ, ਕਾਗਜ਼।
ਬਾਈ ਨੇ ਹੈ ਜੱਗੂ, ਬਾਈ ਨੇ ਸ਼ੇਰ ਵੀ ਬੜਾ ਘੈਂਟ ਲਾਇਆ
ਹਾਂਜੀ ਬਾਈ, ਸ਼ੇਰ ਬਾਈ ਕਿਆ ਲਿਖਿਆ ਬਾਈ? ਬਾਈ ਸ਼ੇਰ ਪੜੋ, ਪਰਖ ਕੇ ਪਤਾ ਲੱਗਦਾ। ਉਂਝ ਵੇਖਣ ਨੂੰ ਤਾਂ ਸਾਰੇ ਹੀ ਚੰਗੇ ਹੁੰਦੇ ਆ ਬਾਈ।
ਹੈ ਗੱਲ ਬਹੁਤ ਸਹੀ।
ਗੱਲ ਤਾਂ ਕਾਲੇ ਸਹੀ ਹੈ ਬਾਈ, ਹਨਾ? ਕੋਈ ਵੀ ਬੰਦਾ ਪਰਖੇ ਤੇ ਪਤਾ ਲੱਗਦਾ, ਹਨਾ?
ਹਾਂ, ਦੇਖਣ ਨੂੰ ਤਾਂ ਸਾਰੇ ਚੰਗੇ ਲੱਗਦੇ।
ਹਾਂ ਸਹੀ ਗੱਲ ਹੈ ਬਾਈ। ਤੇ ਮਿਲਦੇ ਆ ਬਾਈ ਤੁਹਾਨੂੰ ਕਿਸੇ ਹੋਰ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।